ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਆ ਪ੍ਰੋਗਰਾਮ charcha ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ ਜੀ।
ਧੰਨਵਾਦ
ਸੋਖੀ ਸਰ, ਪੰਜਾਬ ਦੇ ਵਿੱਚ ਅੱਜਕੱਲ ਮੁੱਦਾ ਹੈ ਜਿਹੜਾ ਬੜੀ ਬੇਬਾਕੀ ਦੇ ਨਾਲ ਚੱਲ ਰਿਹਾ, ਉਹ ਮੁੱਦਾ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ। ਸੋ ਬਿਲਕੁਲ ਮੀਡੀਆ ਰਿਪੋਰਟਾਂ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਖਡੂਰ ਸਾਹਿਬ ਅਤੇ ਇਸ ਤੋਂ ਇਲਾਵਾ ਚੱਬੇਵਾਲ ਦੇ ਵਿੱਚ 13 ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਜੇਤੂ ਰਹੇ ਨੇ।
ਜੀ। ਜੀ
ਇਸ ਦੇ ਪਿੱਛੇ ਕਾਰਨ ਕੀ ਹੈ, ਕਿਉਂ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ?
ਦੇਖੋ, ਜਿਹੜੀਆਂ ਦੁਪਹਿਰ ਤੋਂ ਬਾਅਦ ਅੱਜ ਖਬਰਾਂ ਸੁਣਨ ਚ ਆਈਆਂ, ਬੜੀ ਮੰਦਭਾਗੀਆਂ ਜਿਹੀਆਂ ਘਟਨਾਵਾਂ ਹੋਈਆਂ ਸੀ।
ਜੀ,
ਜੇ ਤੁਹਾਨੂੰ ਯਾਦ ਹੋਵੇ 3 ਤੋਂ 4 ਦਿਨ ਪਹਿਲਾਂ ਵੀ ਜਦੋਂ ਉਮੀਦਵਾਰ ਕਿਸੇ ਵੀ ਪਾਰਟੀ ਦਾ ਸੀ, ਚਾਹੇ ਉਹ ਆਜ਼ਾਦ ਸੀ, ਚਾਹੇ ਕਾਂਗਰਸ ਦਾ ਸੀ, ਚਾਹੇ ਅਕਾਲੀ ਦਲ ਦਾ ਸੀ, ਤੁਹਾਨੂੰ ਯਾਦ ਹੋਵੇ ਉਹਨਾਂ ਨੇ ਐਲੀਗੇਸ਼ਨ ਲਗਾਏ ਸੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ, ਵੀ ਉੱਥੋਂ ਦੇ ਹਲਕਾ ਇੰਚਾਰਜਾਂ ਦੇ ਉੱਤੇ, ਵੀ ਇਹ ਰਲੇ ਮਿਲੇ ਹੋਏ ਨੇ, ਵੀ ਸਾਡੇ ਕਾਗਜ਼ ਭਰ ਨਹੀਂ ਦਿੱਤੇ ਗਏ।
ਹੂੰ ਜੀ ਹੂੰ ਜੀ ਜੀ, ਹੂੰ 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 ਹੂੰ
ਦੇਖੋ, ਅੱਜ ਚੱਬੇਵਾਲ ਦੇ ਵਿੱਚ ਆਪ ਦੇ 13 ਉਮੀਦਵਾਰ ਬਿਨਾਂ ਲੜੇ ਹੀ, ਬਿਨਾਂ ਜਿਹੜੀਆਂ ਚੋਣਾਂ ਲੜੇ ਹੀ ਜੇਤੂ ਕਰਾਰ ਦੇ ਦਿੱਤੇ ਗਏ।
ਹੂੰ
ਦੇਖੋ, ਪੰਜਾਬ 'ਚ ਪਹਿਲੀ ਵਾਰੀ ਹੋਇਆ।
ਜੀ,
ਜੇ 15 ਤੋਂ 20 ਸਾਲ ਦਾ ਰਿਕਾਰਡ ਦੇਖੀਏ ਤਾਂ ਇਦਾਂ ਦੇ ਉਮੀਦਵਾਰ ਪਹਿਲੀ ਵਾਰੀ ਚੁਣੇ ਗਏ ਨੇ ਵੀ ਕਿਸੇ ਨੇ ਹਿੰਮਤ ਹੀ ਨਹੀਂ ਕੀਤੀ ਵੀ ਇਹਨਾਂ ਦੇ ਪਿੱਛੇ।
ਹੂੰ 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 ਸੋ ਢੋਲ ਢਮੱਕੇ ਦੇ ਨਾਲ ਸਵਾਗਤ ਕੀਤਾ ਗਿਆ ਫਿਰ ਉਹਨਾਂ ਦਾ।
ਦੇਖੋ, ਢੋਲ ਢਮੱਕੇ ਦੀ ਗੱਲ ਤਾਂ ਤਾਂ ਹੁੰਦੀ ਨਾ ਜੇ ਆਪਣੇ ਨਾਲ ਕਿਸੇ ਦੇ ਐਂਟੀ ਲੜਦੇ, ਜੇ ਕੋਈ ਉਹਨਾਂ ਦੇ ਨਾਲ ਕੋਈ ਹੋਰ ਪਾਰਟੀ ਵਾਲਾ ਕਾਗਜ਼ ਭਰਦਾ, ਫਿਰ ਪਤਾ ਲੱਗਦਾ ਵੀ ਹਾਂ ਵੀ ਆਮ ਪਾਰਟੀ ਦਾ ਝਾੜੂ ਚੱਲਿਆ ਜਾਂ ਫਿਰ ਪੰਜਾ ਚੱਲਿਆ ਜਾਂ ਤਕੜੀ ਚੱਲੀ ਆ।
ਹੂੰ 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 ਸੋ ਕਿ ਸਰ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਦੇ ਅਗੇਂਸਟ ਕੋਈ ਉਮੀਦਵਾਰ ਖੜਿਆ ਹੀ ਨਹੀਂ?
ਦੇਖੋ, ਉਮੀਦਵਾਰ ਖੜੇ ਨੇ, ਉਹ ਕਹਿੰਦੇ ਪੇਪਰ ਭਰੇ ਸੀ, ਰੱਦ ਕਰ ਦਿੱਤੇ ਗਏ, ਕੋਈ ਫਾਈਲਾਂ ਖੋਹ ਕੇ ਭੱਜ ਗਿਆ, ਜਾਂ ਲਗਾ ਲਓ ਵੀ ਕੋਈ ਨਾ ਕੋਈ ਆਬਜੈਕਸ਼ਨ ਲੱਗ ਗਈ ਵੀ ਤੁਸੀਂ ਪੜ੍ਹੇ ਲਿਖੇ ਨਹੀਂ ਜਾਂ ਤੁਹਾਡੀਆਂ ਉਨੀ ਪੜ੍ਹਾਈ ਨਹੀਂ ਪੂਰੀ।
ਹੂੰ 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 ਹੂੰ
ਪਰ ਚਲੋ, ਸਾਨੂੰ ਤਾਂ ਇਹ ਆ ਵੀ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਚੁੱਕੇ ਜਾਣ, ਪੰਜਾਬ ਦਾ ਵਿਕਾਸ ਹੋਵੇ। ਅਸੀਂ ਤਾਂ ਆਪਣੇ ਮਾਧਿਅਮ ਰਾਹੀਂ ਜਿਹੜੇ 13 ਕੈਂਡੀਡੇਟ ਚੁਣੇ ਗਏ ਨੇ, ਜਿਹੜੇ ਬਿਨਾਂ ਲੜੇ ਜਿੱਤੇ ਨੇ, ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਆ।
ਹੂੰ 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 ਸੋ ਕਿ ਸਰ, ਬਹੁਤ ਸਾਰੇ ਦਰਸ਼ਕ ਨੇ ਜਿਹੜੇ ਉਹਨਾਂ ਉਮੀਦਵਾਰਾਂ ਨੂੰ ਵਧਾਈ ਤਾਂ ਦੇਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਹੀ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਕਹਿ ਰਹੇ ਨੇ ਕਿ ਇਹਨਾਂ ਨੇ ਮੈਦਾਨ ਦੇ ਵਿੱਚ ਉਤਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਜੀ ਜੀ ਜੀ
ਸੋ ਕਹਿਣ ਦਾ ਭਾਵ ਹੈ ਕਿ ਆਪਣੇ ਵਿਰੁੱਧ ਕਿਸੇ ਨੂੰ ਖੜਨ ਹੀ ਨਹੀਂ ਦਿੱਤਾ।
ਦੇਖੋ, ਤੁਹਾਨੂੰ ਯਾਦ ਹੋਵੇ ਪਿੱਛੇ ਜੇ ਗਾਣਾ ਆਇਆ ਸੀ ਸਾਡਾ, ਚੱਲਦਾ ਇਹ ਧੱਕਾ ਅਸੀਂ ਤਾਂ ਕਰਦੇ।
ਜੀ।
ਉਹ ਮੇਰੇ ਹੁਣ ਬੈਠੇ ਦਿਮਾਗ 'ਚ ਸਤਰਾਂ ਵੱਜੀਆਂ ਵੀ ਇਹ ਧੱਕਾ ਜਿਹੜਾ ਅੱਜ ਹੋਇਆ, ਵੀ ਕਿਤੇ ਨਾ ਕਿਤੇ ਜਿਹੜੇ ਪੰਜਾਬ ਵਾਸੀ ਨੇ ਉਹ ਆਹ ਖਬਰ ਦੇਖਣਗੇ ਤੇ ਉਹਨਾਂ ਨੂੰ ਲੱਗੂਗਾ ਕਿ ਯਾਰ ਵਾਕਈ ਬਹੁਤ ਜ਼ਿਆਦਾ ਧੱਕਾ ਹੋ ਗਿਆ, ਵੀ ਕੋਈ ਉਮੀਦਵਾਰ ਨੇ ਹਿੰਮਤ ਕੀਤੀ ਕਿਵੇਂ ਨਹੀਂ।
ਹੂੰ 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 ਹੂੰ
ਕਿਉਂਕਿ ਦੇਖੋ, ਕਾਂਗਰਸ ਦਾ ਵੀ ਓਨਾ ਹੀ ਹੱਕ ਆ ਵੀ ਚੋਣ ਲੜੇ, ਅਕਾਲੀ ਦਲ ਦਾ ਵੀ ਓਨਾ ਹੀ ਹੱਕ ਆ ਵੀ ਆਪਣੇ ਹਲਕਿਆਂ ਦੇ ਵਿੱਚ ਚੋਣ ਲੜੀ ਜਾਵੇ।
ਹੂੰ ਹੂੰ ਹੂੰ
ਦੇਖੋ ਕਿੱਡੀ ਤਾਨਾਸ਼ਾਹ ਸਰਕਾਰ ਆ ਵੀ ਤੁਸੀਂ ਬੰਦਿਆਂ ਦੇ ਕਾਗਜ਼ ਪਾੜ ਤੇ ਆਬਜੈਕਸ਼ਨਾਂ ਲਗਾਤੀਆਂ ਵੀ ਤੁਹਾਨੂੰ ਚੋਣ ਲੜਨ ਹੀ ਨਹੀਂ ਦਿੱਤੀ ਜਾਣੀ, ਵੀ ਸਾਡੇ ਜਿਹੜੇ ਕੈਂਡੀਡੇਟ ਨੇ ਹਲੇ ਵੋਟਾਂ ਆਉਣੀਆਂ ਨੇ।
ਹੂੰ ਜੀ ਜੀ
ਦੇਖੋ, ਵੋਟਾਂ 14 ਤਰੀਕ ਨੂੰ ਨੇ, 17 ਨੂੰ ਰਿਜ਼ਲਟ ਆਉਣੇ ਸੀ, ਪਰ ਅੱਜ ਉਹਨਾਂ ਨੇ ਦੇਖਿਆ ਵੀ ਦੇਖੋ ਪੇਪਰ ਆਮ ਆਦਮੀ ਵਾਲਿਆਂ ਦੇ ਭਰੇ ਗਏ ਨੇ, 13 ਕੈਂਡੀਡੇਟ ਨੇ, ਵੀ ਇਹਨਾਂ ਨੂੰ ਜੇਤੂ ਕਰਾਰ ਦੇ ਦਿਓ
ਜੀ, ਰਿਜ਼ਲਟ ਆਉਣੇ ਸੀ ਜੀ। ਹੂੰ ਸੋ ਕਿ ਸਰ, ਬ੍ਰੇਕਿੰਗ ਰਿਪੋਰਟਸ ਤੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਖਡੂਰ ਸਾਹਿਬ ਤੋਂ ਵੀ ਅਕਾਲੀ ਉਮੀਦਵਾਰ ਜਿੱਤ ਚੁੱਕੇ ਨੇ।
ਜੀ। ਉੱਥੇ ਵੀ ਲਗਾ ਲਓ ਸੇਮ ਗੱਲ ਹੋਈ।
ਹੂੰ
ਅਕਾਲੀ ਦਲ ਦੇ ਲੀਡਰ ਨੇ ਸੁਖਬੀਰ ਬਾਦਲ ਜੀ, ਉਹਨਾਂ ਨੇ ਵਧਾਈ ਦਿੱਤੀ ਹੈ ਬੀਬੀ ਜਸਵੀਰ ਕੌਰ ਜੀ ਨੂੰ, ਉਹਨਾਂ ਦੇ ਬਰਾਬਰ ਵੀ ਕੋਈ ਕੈਂਡੀਡੇਟ ਖੜਿਆ ਨਹੀਂ।
ਹੂੰ ਹੂੰ ਹੂੰ
ਹੁਣ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉੱਥੇ ਵੀ ਧੱਕਾ ਹੋਇਆ।
ਜੀ ਬਿਲਕੁਲ। ਸੋ ਆਮ
ਦੇਖੋ, ਪਿੰਡ ਕਈ ਪਿੰਡ ਹੁੰਦੇ ਨੇ ਜਿੱਥੇ 100, 200, 300 ਵੋਟ ਹੋਵੇ, ਜਿੱਥੇ ਅਨਪੜ੍ਹਤਾ ਜ਼ਿਆਦਾ ਹੋਵੇ।
ਹੂੰ ਜੀ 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 ਜੀ
ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਚਲੋ ਉੱਥੇ ਹਿੰਮਤ ਨਹੀਂ ਹੋਈ ਜਾਂ ਨਹੀਂ ਵੀ ਜਾਂ ਕੋਈ ਖੜਿਆ ਨਹੀਂ।
ਹੂੰ ਹੂੰ
ਉੱਥੇ ਇਹ ਵੀ ਕਹਿ ਸਕਦੇ ਹਾਂ ਕਿ ਉਹ ਬੀਬੀ ਜੁਝਾਰੂ ਹੋਣੀ ਆ, ਮਿਹਨਤ ਕਰਦੀ ਹੋਣੀ ਆ, ਸਰਬਸੰਮਤੀ ਲੋਕਾਂ ਦੀ ਰਹਿਨੁਮਾਈ ਦੇ ਹੇਠ ਉਹਨਾਂ ਨੂੰ ਬਣਾ ਦਿੱਤਾ ਗਿਆ।
ਹੂੰ ਜੀ ਬਿਲਕੁਲ। ਸੋ ਆਮ ਆਦਮੀ ਪਾਰਟੀ ਤੋਂ ਜੋ 13 ਉਮੀਦਵਾਰ ਜੇਤੂ ਰਹੇ ਨੇ, ਅਸੀਂ ਆਪਣੇ ਚੈਨਲ ਦੇ ਜ਼ਰੀਏ ਉਹਨਾਂ ਉਮੀਦਵਾਰਾਂ ਨੂੰ ਵਧਾਈ ਜ਼ਰੂਰ ਦੇਣਾ ਚਾਹੁੰਦੇ ਹਾਂ ਕਿਉਂਕਿ ਉਹ ਵਧਾਈ ਦੇ ਪਾਤਰ ਨੇ। ਸੋ ਕਿ ਸਰ, ਉਸ ਤੋਂ ਬਾਅਦ ਅਗਲੇ ਮੁੱਦੇ ਤੇ ਵਧਦੇ ਹਾਂ।
ਜੀ
ਸਵੇਰ ਤੋਂ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਜ਼ਰੂਰ ਦੇਖੀ ਹੋਏਗੀ ਜਿਸ ਦੇ ਵਿੱਚ ਉੱਤਰਾਖੰਡ ਦੇ ਕਾਂਗਰਸ ਦੇ ਸੀਨੀਅਰ ਆਗੂ ਕਿਸੇ ਸਿੱਖ ਨੌਜਵਾਨ ਦਾ ਮਜ਼ਾਕ ਉਡਾਉਂਦੇ ਨੇ। ਕਿਵੇਂ ਦੇਖਦੇ ਹੋ?
ਜੀ
ਕਿਉਂਕਿ ਸਿੱਖ ਧਰਮ ਇੱਕ ਅਜਿਹਾ ਧਰਮ ਹੈ, ਜੇਕਰ ਉਹ ਕੁਰਬਾਨੀਆਂ ਨਾ ਦਿੰਦਾ, ਸ਼ਹੀਦੀਆਂ ਨਾ ਦਿੰਦਾ ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ।
ਜੀ। ਦੇਖੋ, ਇਹ ਜਿਹੜੀ ਘਟਨਾ ਉੱਤਰਾਖੰਡ ਦੇ ਮੰਤਰੀ ਹਰਕ ਸਿੰਘ ਰਾਵਤ ਜੀ ਦੀ ਹੈ।
ਹੂੰ ਦਿੱਤੀ ਹੈ ਜੀ।
ਹਰਕ ਸਿੰਘ ਰਾਵਤ ਜੀ ਬੜੇ ਸੀਨੀਅਰ ਲੀਡਰ ਨੇ ਕਾਂਗਰਸ ਪਾਰਟੀ ਦੇ।
ਹੂੰ ਜੀ ਜੀ
ਦੇਖੋ, ਪਬਲਿਕ ਮੀਟਿੰਗ ਚੱਲ ਰਹੀ ਸੀ, ਕਿਤੇ ਨਾ ਕਿਤੇ ਤੁਹਾਨੂੰ ਵੀ ਪਤਾ ਵੀ ਜਿਹੜੇ ਹੁੰਦੇ ਆ ਨਾ ਬੰਦੇ ਵੀ ਆਪਾਂ ਵੀਡੀਓ ਬਣਾਉਣੀ ਆ, ਲਗਾ ਲਓ ਮੀਡੀਆ ਹੋ ਗਿਆ ਜਾਂ ਉੱਥੋਂ ਦੇ ਜਿਹੜੇ ਮੌਜੂਦ ਹੁੰਦੇ ਨੇ, ਅਗਲਾ ਕਹਿੰਦਾ ਵੀ ਚਲੋ ਸਾਡਾ ਜਿਹੜਾ ਨੇਤਾ ਵਾ ਉਹ ਭਾਸ਼ਣ ਦੇ ਰਹੇ ਨੇ, ਅਸੀਂ ਵੀਡੀਓ ਬਣਾ ਲਈਏ।
ਹੂੰ ਜੀ ਹੂੰ ਹੂੰ ਜੀ ਜੀ
ਉਹ ਕਿਤੇ ਨਾ ਕਿਤੇ ਉਹਨਾਂ ਨੇ ਬੜੀ ਬੇਤੁਕੀ ਜਿਹੀ ਗੱਲ ਕਹਿਤੀ, ਵੈਸੇ ਬਣਦੀ ਨਹੀਂ ਸੀ ਇਹ ਗੱਲ ਕਹਿਣੀ।
ਹੂੰ
ਦੇਖੋ, ਉੱਥੇ ਸਰਦਾਰ ਬੰਦੇ ਖੜੇ ਸੀ, ਚਲੋ ਉਹਨਾਂ ਨੂੰ ਨਾਅਰਾ ਦੇਣ ਨੂੰ ਕਿਹਾ ਵੀ ਕਾਂਗਰਸ ਪਾਰਟੀ ਜਿੰਦਾਬਾਦ, ਇਹ ਉਹ।
ਹੂੰ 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 ਜੀ
ਉਹਨਾਂ ਨੇ ਚਲੋ ਬਾਂਹ ਖੜੀ ਕੀਤੀ, ਉਹ ਕਹਿੰਦੇ ਸਰਦਾਰ ਜੀ ਵੀ ਆਵਾਜ਼ ਉੱਚੀ ਕਰੋ, 12 ਵੱਜ ਚੁੱਕੇ ਨੇ।
ਹੂੰ
ਦੇਖੋ, ਆਹ ਚੀਜ਼ਾਂ ਕਹਿਣੀਆਂ ਨਹੀਂ ਸੀ ਬਣਦੀਆਂ। ਜੇ ਤੁਸੀਂ ਪਬਲਿਕ ਦੇ ਵਿੱਚ ਖੜੇ ਹੋ ਤਾਂ ਤੁਹਾਡੇ ਲਈ ਸਾਰੇ ਇੱਕ ਬਰਾਬਰ ਨੇ। ਜੇ ਤੁਹਾਨੂੰ ਕੋਈ ਸੁਣਨ ਆਇਆ, ਕਿਸੇ ਨਾਲ ਤੁਸੀਂ ਹਾਸਾ ਮਜ਼ਾਕ ਕਰਨਾ ਤਾਂ ਤੁਸੀਂ ਇਹ ਕਹਿ ਕੇ ਨਹੀਂ ਕਰਨਾ ਕਿ ਵੀ ਤੁਹਾਡੇ 12 ਵੱਜ ਗਏ ਜਾਂ 4 ਵੱਜ ਗਏ। ਤੁਸੀਂ ਉਦਾਂ ਮਜ਼ਾਕ ਕਰ ਸਕਦੇ ਹੋ ਵੀ ਉਹਨਾਂ ਦੇ ਉੱਤੇ ਕੋਈ ਉਂਗਲ, ਜਿਵੇਂ ਉਂਗਲ ਚੱਕੀ ਜਾਵੇ, ਉਦਾਂ ਦਾ ਮਜ਼ਾਕ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ। ਸੋ ਮਾਲਵਿੰਦਰ ਕੰਗ ਜੀ ਵੱਲੋਂ ਵੀ ਮੈਨੂੰ ਲੱਗਦਾ ਹੈ ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ।
ਦੇਖੋ, ਨਿੰਦਿਆ, ਸਿੱਖ ਭਾਈਚਾਰੇ 'ਚ ਰੋਸ ਆ ਕਿ ਸਾਨੂੰ ਅੱਜ ਵੀ 12 ਵੱਜ ਗਏ, 1 ਵੱਜ ਗਿਆ, ਇਹ ਚੀਜ਼ਾਂ ਤੋਂ ਟਾਰਗੇਟ ਕਰਕੇ ਕਿਹਾ ਜਾਂਦਾ। ਦੇਖੋ, ਹੁਣ ਰਾਜਾ ਵੜਿੰਗ ਜੀ ਨੇ, ਉਹਨਾਂ ਦਾ ਵੀ ਬਿਆਨ ਆਇਆ ਕਿ ਦੇਖੋ ਬੜੀ ਸ਼ਰਮਨਾਕ ਉਹਨਾਂ ਦੀ ਕਰਤੂਤ ਆ ਵੀ ਉਹਨਾਂ ਨੂੰ ਉਸ ਭਾਈਚਾਰੇ ਤੋਂ ਜਾਂ ਸਿੱਖ ਭਾਈਚਾਰੇ ਤੋਂ ਜਾਂ ਉਸ ਬੰਦੇ ਤੋਂ ਪਰਸਨਲ ਤੌਰ ਤੇ ਮਾਫੀ ਮੰਗਣੀ ਚਾਹੀਦੀ ਆ। ਇਸ ਦੇ ਨਾਲ ਹੀ ਮਾਲਵਿੰਦਰ ਕੰਗ ਜੀ ਨੇ, ਦੇਖੋ ਉਹਨਾਂ ਨੇ ਫਿਰ ਦੁਬਾਰਾ ਉਹੀ ਟਾਰਗੇਟ ਵੀ ਦੇਖੋ ਜੀ, ਜਿਹੜੀ ਕਾਂਗਰਸ ਪਾਰਟੀ, ਇਹਨਾਂ ਦਾ ਤਾਂ ਕੰਮ ਹੀ ਇਹ ਆ ਵੀ ਇਹਨਾਂ ਨੇ ਟੈਂਕ ਵੀ ਚੜਵਾਏ ਸੀ, ਉਦੋਂ ਇੰਦਰਾ ਗਾਂਧੀ ਸੀ ਤੇ ਹੁਣ ਰਾਹੁਲ ਗਾਂਧੀ ਜੀ। ਦੇਖੋ ਉਹਨਾਂ ਦੇ ਨੇਤਾ ਨੇ, ਰਾਹੁਲ ਗਾਂਧੀ ਨਾਲ ਤਾਂ ਗੱਲ ਉਹ ਹੁੰਦੀ ਹੈ ਵੀ ਜਿਵੇਂ ਦਾਦੀ ਤੇ ਪੋਤਾ। ਉਹ ਗੱਲਾਂ ਕਰਕੇ ਇਹ ਬੜੀ ਮੰਦਭਾਗੀ ਬੋਲ ਨੇ, ਵਾਪਸ ਲੈਣੇ ਚਾਹੀਦੇ ਨੇ, ਮਾਫੀ ਮੰਗਣੀ ਚਾਹੀਦੀ ਆ।
ਜੀ ਬਿਲਕੁਲ। ਸੋ ਸਵੇਰ ਤੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਜਿਸ ਦੇ ਵਿੱਚ ਕਾਂਗਰਸ ਦੇ ਸੀਨੀਅਰ ਆਗੂ ਦੇ ਵੱਲੋਂ ਸਿੱਖ ਨੌਜਵਾਨ ਦਾ ਮਜ਼ਾਕ ਉਡਾਇਆ ਜਾਂਦਾ ਸੀ, ਜਿਸ ਨੂੰ ਲੈ ਕੇ ਸਿੱਖ ਧਰਮ ਦੇ ਵਿੱਚ ਰੋਸ ਹੈ ਤੇ ਹਰ ਕੋਈ ਮਾਫੀ ਦੀ ਗੁਹਾਰ ਲਗਾ ਰਿਹਾ। ਸੋ ਕਿ ਸਰ, ਹੁਣ ਜ਼ਿਕਰ ਕਰਾਂਗੇ ਸੋਨੇ ਬਾਰੇ। ਸੋਨੇ ਦੀਆਂ ਕੀਮਤਾਂ ਵੈਸੇ ਦਿਨ ਬ ਦਿਨ ਅਸਮਾਨ ਨੂੰ ਛੂੰਹਦੀਆਂ ਨਜ਼ਰ ਆ ਰਹੀਆਂ ਨੇ। ਸੋ ਖਾਸ ਕਰਕੇ ਮਹਿਲਾਵਾਂ ਨੂੰ ਸੋਨਾ ਬਹੁਤ ਪਸੰਦ ਹੈ, ਖਰੀਦਣਾ ਵੀ ਔਰ ਪਹਿਨਣਾ ਵੀ। ਸੋ ਇਸੇ ਦੇ ਚੱਕਰ ਦੇ ਵਿੱਚ ਲੇਡੀਜ਼ ਨੇ, ਜਿਹੜੀਆਂ ਮਹਿਲਾਵਾਂ ਨੇ, ਔਰਤਾਂ ਨੇ, 1 ਗ੍ਰਾਮ ਗੋਲਡ ਪਿੱਛੇ ਭੱਜਦੀਆਂ ਨੇ। ਪਰ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਕਲਿਆਣ ਜੁਐਲਰਸ ਨੂੰ ਅਦਾਲਤ ਦੇ ਵੱਲੋਂ 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਕੀ ਕਾਰਨ ਹੈ ਸੁਖੀ ਸਰ, ਜ਼ਰੂਰ ਦੱਸੋ।
ਦੇਖੋ, ਜਿਹੜੀ ਇਹ ਘਟਨਾ ਹੋਈ ਆ, ਜਿਹੜੀ ਇਹ ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ, ਇਹ 2021 ਦੇ ਵਿੱਚ ਕੀਤੀ ਸੀ। ਵਿਆਹ ਸ਼ਾਦੀ ਦਾ ਸੀਜ਼ਨ ਸੀ। ਹਰੇਕ ਬੰਦੇ ਨੂੰ ਹੁੰਦਾ ਕਿ ਦੇਖੋ ਜਿਨ੍ਹਾਂ ਦਾ ਨਾਮ ਹੁੰਦਾ ਨਾ ਵੀ ਜਵੈਲਰਾਂ ਦਾ, ਇਹਨਾਂ ਸ਼ਹਿਰ 'ਚ ਤੁੱਤੀ ਬੋਲਦੀ ਆ ਵੀ ਦੇਖੋ ਕਲਿਆਣ ਜਵੈਲਰ, ਅਗਲਾ ਕਹਿੰਦਾ ਵੀ ਇਹਨਾਂ ਤੋਂ ਜਿਹੜਾ ਸੋਨਾ ਵਾ ਵੀ ਉਹ 22 ਕੈਰਟ, 24 ਕੈਰਟ ਕਹਿ ਕੇ ਦਿੰਦੇ ਨੇ। ਉਹਨਾਂ ਨੂੰ ਇੱਕ ਵਿਸ਼ਵਾਸ ਬਣਿਆ ਹੁੰਦਾ। ਜਿਹੜਾ 22 ਕੈਰਟ ਦਾ ਸੋਨਾ ਨਾ, ਉਹ ਕਿਸੇ ਕਾਰਨਾਂ ਕਰਕੇ ਉਹ ਵੇਚਣ ਜਾਂਦਾ ਦੁਕਾਨ ਤੇ, ਉਹ ਤੋਂ ਉਹਨੂੰ ਪਤਾ ਲੱਗਦਾ ਵੀ ਇਹ ਤਾਂ 18 ਕੈਰਟ ਹੀ ਆ। ਫਿਰ ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਂਦਾ ਵੀ ਦੇਖੋ ਜੀ, ਮੇਰੇ ਨਾਲ ਇੱਕ ਨਾਮੀ ਜਿਹੜੇ ਜਵੈਲਰ ਨੇ, ਉਹਨਾਂ ਨੇ ਧੋਖਾ ਕੀਤਾ ਵੀ ਜਿਹੜਾ ਮੇਰੇ ਤੋਂ ਬਿੱਲ ਲਿਆ ਉਹ 22 ਕੈਰਟ ਦਾ ਲਿਆ ਵਾ। ਵੀ ਦੇਖੋ, ਕਿਤੇ ਨਾ ਕਿਤੇ ਅਦਾਲਤ ਨੇ ਅੱਜ ਬਹੁਤ ਵਧੀਆ ਫੈਸਲਾ ਸੁਣਾਇਆ, 1 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਉਹਨਾਂ ਦੇ ਉੱਤੇ।
ਜੀ।
ਸੋ ਬਿਲਕੁਲ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਸੰਦੇਸ਼ ਦਰਸ਼ਕਾਂ ਨੂੰ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਵੀ ਗੋਲਡ ਖਰੀਦਣ ਜਾਂਦੇ ਹੋ, ਸੋਨਾ ਖਰੀਦਣ ਜਾਂਦੇ ਹੋ, ਕਿਉਂਕਿ ਵੈਡਿੰਗ ਸੀਜ਼ਨ ਹੈ ਔਰ ਖਾਸ ਕਰਕੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਉਸ ਤੇ ਹੋਲਮਾਰਕ ਸਟੈਂਪ ਹੈ ਜਿਹੜੀ ਉਹ ਜ਼ਰੂਰ ਚੈੱਕ ਕਰਨੀ ਹੈ ਤਾਂ ਕਿ ਕੋਈ ਵੀ ਧੋਖਾਧੜੀ ਦਾ ਸ਼ਿਕਾਰ ਨਾ ਹੋ ਸਕੇ। ਸੋ ਹੋਰ ਕੋਈ ਵੀ ਰਾਏ ਤੁਸੀਂ ਆਪਣੇ ਨਾਲ ਸਾਡੀ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਮੈਸੇਜ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।